ਸਿਰਫ ਓਹੀ ਮਿਸਤਰੀ ਵੀਰ ਸੰਪਰਕ ਕਰਨ ਜਿਹੜੇ ਕੰਮ ਸਿੱਖਣਾ ਚਾਹੁੰਦੇ ਨੇ। ਟਾਈਮ ਪਾਸ ਵਾਲੇ ਵੀਰ ਫੋਨ ਨਾ ਕਰਨ, ਕਿਉਂਕਿ ਘਰ ਛੱਡਣਾ ਪੈਣਾ, ਪਹਿਲਾਂ ਦੱਸ ਦਿੰਦਾ। ਕਈ ਮਿਸਤਰੀ ਵੀਰ ਫੋਨ ਕਰ ਲੈਂਦੇ ਆ ਅਤੇ ਉਹ ਚਾਹੁੰਦੇ ਕਿ ਉਹਨਾਂ ਦੇ ਘਰੇ ਜਾ ਕੇ ਕੰਮ ਸਿਖਾ ਦਈਏ। ਦੇਖੋ ਵੀਰੇ, ਇਹ ਕੰਮ ਇਹੋ ਜਿਹਾ ਕਿ ਤੁਹਾਡੇ ਨੇੜੇ ਤੇੜੇ ਮਿਲੇ ਨਾ ਮਿਲੇ, ਕੋਈ ਪੱਕਾ ਪਤਾ ਨਹੀਂ। ਇੱਕ ਵਾਰ ਤੁਹਾਨੂੰ ਘਰ ਛੱਡਣਾ ਪੈਣਾ, ਬਾਹਰ ਨਿਕਲਣਾ ਪੈਣਾ, ਜੇ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ। ਜੇ ਭਾਈ ਕਾਮਯਾਬ ਨਹੀਂ ਹੋਣਾ ਤਾਂ ਤੁਹਾਡੀ ਇੱਛਾ ਹੈਗੀ, ਕਿਉਂਕਿ ਜਿਹੜੇ ਬੰਦੇ ਕੰਮ ਸਿੱਖਣ ਵਾਸਤੇ ਆਉਣਗੇ, ਕਦੇ ਰਾਜਸਥਾਨ 'ਚ ਵੀ ਜਾਣਾ ਪੈ ਸਕਦਾ, ਯੂਪੀ 'ਚ ਵੀ ਜਾਣਾ ਪੈ ਸਕਦਾ, ਪੰਜਾਬ 'ਚ ਤਾਂ ਹੈਗਾ ਹੀ ਹੈਗਾ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਨਹੀਂ ਤਾਂ ਫੋਨ ਵਾਧੂ ਆਈ ਜਾਂਦੇ ਨੇ, ਉਹਦਾ ਕੋਈ ਫਾਇਦਾ ਨਹੀਂ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਵੇਂ ਵੀਰ ਕੰਮ ਇੰਨਾ ਸੋਹਣਾ ਕਰਦਾ, ਜੇ ਤੁਸੀਂ ਕੰਮ ਸਿੱਖਣਾ ਚਾਹੁੰਦੇ ਹੋ, ਹਜੇ ਵੀ ਟਾਈਮ ਆ, ਤੁਸੀਂ ਸੰਪਰਕ ਕਰ ਲਿਓ। ਅਤੇ ਵੀਰ ਦਾ ਜਿਹੜਾ ਪੇਜ ਦਿੱਤਾ ਹੋਇਆ, ਇਹਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਇਹ ਵੀਡੀਓ ਸਾਰੇ ਉਹਨਾਂ ਤੱਕ ਪਹੁੰਚਦੀ ਕਰ ਦਿਓ ਜਿਹੜੇ ਕੰਮ ਸਿੱਖਣਾ ਚਾਹੁੰਦੇ ਨੇ। ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।